ਤੇ ਮੇਰੇ ਭਰਾ ਦੇ ਬੇਟੇ ਨੇ ਵੇਖਿਆ ਤੇ ਉਹਨੇ ਮੇਰੇ ਬੇਟੇ ਨੂੰ ਦੱਸਿਆ ਵੀ ਆਪਾਂ ਡੌਗ ਲੈ ਕੇ ਆਉਣਾ। ਤੇ ਮੈਨੂੰ ਡੌਗ ਰੱਖਣ ਤੋਂ ਬਹੁਤ ਨਫ਼ਰਤ ਸੀ, ਮੈਂ ਨਹੀਂ ਰੱਖਦਾ ਹੁੰਦਾ। ਮੈਂ ਨਾ ਵੀ ਮੇਰੇ ਪੁੱਤਾਂ ਨਾਲੋਂ ਮੇਰੇ ਨਾਲ ਵੱਧ ਸੀ।
ਅੱਛਾ ਜੀ।
ਜਿੰਨਾ ਮੇਰੇ ਬੱਚੇ ਨਹੀਂ ਮੇਰੇ ਨਾਲ ਕਰਦੇ, ਜਿੰਨਾ ਮੇਰੇ ਨਾਲ ਉਹ ਕਰਦੀ ਸੀ। ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ 11 ਵਜੇ ਆਵਾਂ ਘਰੇ, 10 ਵਜੇ ਆਵਾਂ, 12 ਵਜੇ ਆਵਾਂ, ਉਹਨੇ ਮੇਰੇ ਗੇਟ 'ਤੇ ਆ ਕੇ ਖੜ੍ਹ ਜਾਣਾ ਵਾ। ਜਿਹੜਾ ਅਸੀਂ ਰੋਡਾਂ 'ਤੇ ਜਾਂ ਮੋੜਾਂ 'ਤੇ ਲੰਗਰ ਲਾਉਂਦੇ ਆ ਨਾ, ਤੇ ਰੋਡਾਂ ਮੋੜਾਂ 'ਤੇ ਲੰਗਰ ਤੇ ਹੀ ਲਾਉਂਦੇ ਆ, ਪਰ ਸਾਨੂੰ ਬੇਜ਼ਬਾਨ ਵੀ ਦੀਂਹਦੇ ਆ। ਇਹਨਾਂ ਵਾਸਤੇ ਕਿਸੇ ਗੁਰੂ ਘਰ ਦੇ ਬਾਹਰ ਕਿਸੇ ਨੇ ਲੱਸੀ ਨਹੀਂ ਕੋਈ ਰੱਖੀ, ਕਿਸੇ ਨੇ ਕੋਈ ਰੋਟੀ ਨਹੀਂ ਰੱਖੀ। ਗੁਰੂ ਘਰ ਦੇ ਵਿੱਚ ਵੀ ਲੋਕਡਾਊਨ ਦੇ ਵਿੱਚ ਮੈਂ ਵੇਖਿਆ ਸੀ, ਮਤਲਬ ਜਾਣ ਪਛਾਣ ਚੰਗੀ ਸਿਫਾਰਸ਼ ਵਾਲਾ ਕੋਈ 100-150 ਫੁਲਕਾ ਖੜਦਾ ਸੀ, ਦੂਸਰੇ ਬੰਦੇ ਨੂੰ ਜਿਹੜਾ ਵਾ ਪਹਿਲਾ ਨੰਬਰ 'ਤੇ ਪੁਲਿਸ ਹੀ ਨਹੀਂ ਉੱਥੋਂ ਤੱਕ ਪਹੁੰਚਣ ਦਿੰਦੀ। ਵੇਖੋ ਜੀ, ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਡੌਗ ਜਿਹੜੇ ਆ ਉਹਨਾਂ ਤੋਂ ਮੇਰੇ ਪਰਿਵਾਰ ਨੇ ਥੋੜ੍ਹੀ ਜਿਹੀ ਚਿਰ ਨਫ਼ਰਤ ਕੀਤੀ ਸੀ, ਪਰ ਮੇਰੇ ਬੇਟੇ ਨੇ, ਮੇਰੇ ਭਤੀਜੇ ਨੇ ਤੇ ਮੈਂ ਅੱਜ ਵੀ ਅਸੀਂ ਇਹਨਾਂ ਦਾ ਕੋਈ ਲੀੜਾ ਕੱਪੜਾ ਜਿਹੜਾ ਲਿਬੜਿਆ ਹੁੰਦਾ ਉਹ ਅਸੀਂ ਧੋਂਦੇ ਹਾਂ, ਝੂਠ ਨਹੀਂ ਮਾਰਨਾ। ਬਾਕੀ ਆ ਵੀ ਪਰਿਵਾਰ ਰੋਟੀ ਪਾਉਂਦਾ, ਹੁਣ ਰੋਟੀ ਬਣਾਉਂਦੇ ਆ, ਪਾਉਂਦੇ ਆ। ਤੇ ਹੁਣ ਮੈਂ ਵੀ ਜਿਹੜੇ ਟੀਕੇ 20 ਦਿਨਾਂ ਬਾਅਦ ਲੱਗਣੇ, ਉਹ ਮੈਂ ਕੱਲ੍ਹ ਯੂਨੀਵਰਸਿਟੀ ਲੁਧਿਆਣੇ ਲਿਆਂਦੇ ਆ।
ਅੱਛਾ।
ਹੁਣ ਫੇਰ ਲਵਾ ਦੇਣੇ ਆ। ਕੀੜਿਆਂ ਵਾਲੀ ਦਵਾਈ ਇਹਨਾਂ ਨੂੰ ਪਹਿਲਾਂ ਪਿਆਈ ਆ। ਬਾਕੀ ਹੁਣ ਉਹ ਜਿਹੜੀ ਅੰਦਰ ਪਰਲੇ ਬੰਨੇ ਤੇ ਇੱਕ ਵੇਖੀ ਸੀ ਡੌਗ ਵੱਡੀ, ਉਹਦੀ ਸਕਿਨ ਦੇ ਵਿੱਚ ਥੋੜ੍ਹੀ ਜਿਹੀ ਕਮੀ ਆ ਤੇ ਉਹਦੀ ਹੁਣ 600-700 ਦੀ ਕੱਲ੍ਹ ਦਵਾਈ ਲਿਆਂਦੀ ਆ। ਮੈਂ ਇਹਨਾਂ ਨੂੰ ਬਾਹਰ ਥੋੜ੍ਹੀ ਛੱਡਦਾ ਵਾ, ਮੈਂ ਪਰਲੇ ਬੰਨੇ ਦੁਕਾਨ ਦੇ ਵਿੱਚ ਹਾਲ ਜਿਹਾ ਸਵੇਰੇ ਉੱਥੇ ਛੱਡ ਦੇਣੇ ਆ, ਰਾਤ ਨੂੰ ਮੇਰੀ ਇੱਥੇ ਦੁਕਾਨ 'ਚ ਆ, ਕੁਝ ਮੇਰੇ ਘਰੇ ਹੁੰਦੇ ਆ। ਤੇ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਹਰ ਪਿੰਡ ਦੇ ਵਿੱਚ 10 ਤੋਂ 20 ਡੌਗ ਜਿਹੜੇ ਆ ਉਹ ਤੁਰੇ ਫਿਰਦੇ ਆ। ਇੱਕ ਲੋਕੀ ਕਹਿ ਦਿੰਦੇ ਆ ਡੌਗ ਲੋਕਾਂ ਨੂੰ ਵੱਢਦੇ ਆ, ਤੇ ਜੇ ਡੌਗ ਵੱਢਦੇ ਆ ਤੇ ਉਹਨਾਂ ਦਾ ਇੱਕ ਪੰਚਾਇਤੀ ਜ਼ਮੀਨ ਜਿਹੜੀ ਆ ਉਹਦੇ ਵਿੱਚ ਇਹਦਾ 10-20 ਮਰਲੇ ਜਗ੍ਹਾ ਲੈ ਕੇ ਇਹਦਾ ਉੱਥੇ ਸਾਰੇ ਡੌਗ ਪਿੰਡ 'ਚ ਜਿੰਨੇ ਵੀ ਅਵਾਰਾ ਫਿਰਦੇ ਆ ਉੱਥੇ ਸ਼ਿਫਟ ਕੀਤੇ ਜਾਣ, ਰੱਖੇ ਜਾਣ।
ਤਰਨਤਾਰਨ ਸ਼ਹਿਰ ਦੇ ਮੁਹੱਲਾ ਮੁਰਾਦਪੁਰ ਵਿੱਚ ਪਹੁੰਚੇ ਹਾਂ ਤਾਂ ਅੱਜ ਇੱਕ ਉਸ ਵੀਰ ਨੂੰ ਮਿਲਾਉਂਦੇ ਹਾਂ ਜਿਹਨੂੰ ਤੁਸੀਂ ਵਾਤਾਵਰਣ ਪ੍ਰੇਮੀ ਵੀ ਕਹਿ ਸਕਦੇ ਜੇ, ਕਿਉਂਕਿ ਉਹ ਬੇਜ਼ੁਬਾਨ ਕੁੱਤਿਆਂ ਦੇ ਨਾਲ ਪਿਆਰ ਕਰਦਾ ਹੈ, ਜਿਹੜੇ ਆਵਾਰਾ ਲੋਕਾਂ ਨੇ ਛੱਡੇ ਆ, ਜਿਹੜੇ ਰੋਟੀ ਨੂੰ ਤਰਸਦੇ ਫਿਰਦੇ ਨੇ, ਉਹਨਾਂ ਦੀ ਸੇਵਾ ਕਰਦਾ ਹੈ। ਕਿਉਂਕਿ ਲੋਕ ਲੰਗਰ ਤਾਂ ਬੜੇ ਬੜੇ ਲਾਉਂਦੇ ਨੇ, ਪਰ ਇਸ ਤਰ੍ਹਾਂ ਦੇ ਉਪਰਾਲੇ ਨਹੀਂ ਕਰਦੇ। ਵੀਰ ਪੰਛੀਆਂ ਦੇ ਨਾਲ ਹੀ ਮੈਂ ਕਰਾ ਕੈਮਰਾਮੈਨ ਵੀਰ ਨੂੰ ਵਿਖਾਇਆ ਕਿ ਤਸਵੀਰ ਵਿਖਾਈ ਜਾਵੇ।
ਜਿਹੜੇ ਕਿ ਇੱਕ ਤੋਤਾ ਜਿਹੜਾ ਉਹ ਵੀ ਉਹਨਾਂ ਦੇ ਨਾਲ ਹੀ ਰਹਿੰਦਾ ਹਮੇਸ਼ਾ, ਉਹਨਾਂ ਦੇ ਸਿਰ ਤੇ ਜਾਂ ਬਾਂਹ ਤੇ ਬੈਠਾ ਹੁੰਦਾ ਹੈ ਤੇ ਇੱਕ ਡੌਗ ਜਿਹੜਾ ਉਹਨਾਂ ਦੇ ਬਿਲਕੁਲ ਲਾਗੇ ਬੈਠਾ ਹੈ। ਆਓ ਆਪਾਂ ਗੱਲਬਾਤ ਕਰਕੇ ਨਾਮ ਵੀ ਪੁੱਛਦੇ ਹਾਂ ਤੇ ਸਾਰਾ ਪੁੱਛਦੇ ਹਾਂ ਕਿਵੇਂ ਪਿਆਰ ਜਿਹੜਾ ਉਹਨਾਂ ਨਾਲ ਪਿਆ। ਸਭ ਤੋਂ ਪਹਿਲਾਂ Punjab news ਤੇ ਜੀ ਆਇਆਂ ਨੂੰ ਆਖਦੇ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਂ ਤੇ ਏਰੀਆ ਜ਼ਰੂਰ ਦੱਸਿਓ ਜੀ।
ਮੇਰਾ ਨਾਂ ਸਰਬਜੀਤ ਸਿੰਘ ਵਾ, ਜ਼ਿਲ੍ਹਾ ਤਰਨਤਾਰਨ ਆ, ਮੁਰਾਦਪੁਰ ਦਾ ਮੈਂ ਰਹਿਣ ਵਾਲਾ। ਬਾਕੀ ਮੇਰਾ ਕੰਮ ਜਿਹੜਾ ਵਾ ਕਾਰੋਬਾਰ ਉਹ ਕਬਾੜ ਦਾ ਵਾ।
ਕਬਾੜ ਦਾ ਕੰਮ।
ਹਾਂਜੀ।
ਤਾਂ ਕਬਾੜ ਦਾ ਕੰਮ ਕਰਦੇ ਹੋ ਤੇ ਇਹ ਕਿਵੇਂ ਜਿਹੜਾ ਡੌਗ ਦੇ ਨਾਲ ਪਿਆਰ ਪਿਆ, ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੀ ਇਹੋ ਜਿਹੀ ਸੇਵਾ ਕਰਦੇ ਨੇ।
ਮੈਂ ਹੀ ਇੱਥੇ ਇੱਕ ਨਾ ਆਪਣੇ ਸਿਕੰਦਰ ਦੀ ਬੰਬੀ ਲਾਗੇ ਇੱਕ ਡੌਗ ਸੀ ਲੈਬਰਾ ਪਿਓਰ, ਤੇ ਉਹ ਕੋਈ ਸੁੱਟ ਕੇ ਗਿਆ ਤੇ ਮੇਰੇ ਭਰਾ ਦੇ ਬੇਟੇ ਨੇ ਵੇਖਿਆ ਤੇ ਉਹਨੇ ਮੇਰੇ ਬੇਟੇ ਨੂੰ ਦੱਸਿਆ ਵੀ ਆਪਾਂ ਡੌਗ ਲੈ ਕੇ ਆਉਣਾ। ਤੇ ਮੈਨੂੰ ਡੌਗ ਰੱਖਣ ਤੋਂ ਬਹੁਤ ਨਫ਼ਰਤ ਸੀ, ਮੈਂ ਨਹੀਂ ਰੱਖਦਾ ਹੁੰਦਾ। ਇਹਨੇ ਫਿਰ ਮੈਨੂੰ ਜਦੋਂ ਦੱਸਿਆ ਕਿ ਵੀ ਮੀਂਹ ਪੈਣ ਡਿਆ ਸੀ ਵੀ ਆਹ ਗੱਲਬਾਤ ਆ, ਉੱਥੇ ਪਿਆ, ਫਿਰ ਮੈਂ ਡੌਗ ਚੁੱਕ ਕੇ ਲਿਆਂਦਾ। ਉਹ ਡੌਗ ਦੀ ਜਾ ਕੇ ਮੈਂ ਆਪਣਾ ਹਸਪਤਾਲ ਜਾ ਕੇ ਚੈੱਕ ਕਰਾਇਆ, ਉਹਨੂੰ 104-5 ਬੁਖਾਰ ਸੀ।
ਅੱਛਾ।
ਦਵਾਈ ਦਾਰੂ ਕਰਾਇਆ, ਫਿਰ ਉਹਨੂੰ ਮਹੀਨਾ ਡੇਢ ਮਹੀਨਾ ਇੱਥੇ ਦਵਾਈ ਚੱਲੀ ਉਹਦੀ।
ਹਾਂ।
ਫਿਰ ਉਹਦੇ ਲੀਵਰ 'ਚ ਫਾਲਟ ਆ ਗਿਆ।
ਹਾਂ।
ਉਹਦੇ ਟੈਸਟ ਟੁਸਟ ਕਰਾ ਕੇ ਦਵਾਈ ਚੱਲੀ। ਫਿਰ ਇਹਨਾਂ ਨੇ ਕਿਹਾ ਕਿ ਇਹਨੂੰ ਯੂਨੀਵਰਸਿਟੀ ਲੁਧਿਆਣੇ ਲੈ ਜਾਓ।
ਹਾਂ।
ਫਿਰ ਮੇਰਾ ਕਰੀਬਨ ਹਫ਼ਤੇ ਦਾ ਗੱਡੀ ਦਾ ਖਰਚਾ ਪਾ ਕੇ 10,000 ਲੱਗ ਜਾਂਦਾ ਹੈ।
ਅੱਛਾ।
ਉਹਦਾ ਫਿਰ ਮੈਂ ਲੁਧਿਆਣੇ ਯੂਨੀਵਰਸਿਟੀ ਇਲਾਜ ਕਰਾਇਆ, ਜਿਹਦੇ ਮੇਰੇ ਕੋਲ ਅੱਜ ਮੌਜੂਦਾ ਬਿੱਲ ਪਏ ਨੇ, ਉਹਦੇ ਟੈਸਟ ਰਿਪੋਰਟਾਂ ਪਏ ਨੇ, ਜੋ ਵੀ ਉਹਦਾ ਸਾਰਾ ਬਾਇਓਡਾਟਾ ਰਿਕਾਰਡ ਜਿਹੜਾ ਮੇਰੇ ਕੋਲ ਪਿਆ।
ਹਾਂ। ਹਾਂ।
ਮੈਂ ਕਾਫੀ ਇਲਾਜ ਕਰਾਇਆ, ਪਰ ਨਵੇਂ ਸਾਲ ਵਾਲੇ ਦਿਨ ਉਹਦੀ ਜਿਹੜੀ ਸੀ ਡੈਥ ਹੋ ਗਈ।
ਹਾਂ। ਤਾਂ ਫਿਰ ਮਨ ਨੂੰ ਦੁੱਖ ਵੀ ਹੋਇਆ ਹੋਊਗਾ ਜਦੋਂ ਫਿਰ ਡੈਥ ਹੋ ਗਈ?
ਬਹੁਤ।
ਹਾਂਜੀ।
ਬਹੁਤ।
ਬਹੁਤ ਜ਼ਿਆਦਾ ਹੈ।
ਮੈਂ ਨਾ ਵੀ ਮੇਰੇ ਪੁੱਤਾਂ ਨਾਲੋਂ ਮੇਰੇ ਨਾਲ ਵੱਧ ਸੀ।
ਅੱਛਾ ਜੀ।
ਜਿੰਨਾ ਮੇਰੇ ਬੱਚੇ ਨਹੀਂ ਮੇਰੇ ਨਾਲ ਕਰਦੇ, ਜਿੰਨਾ ਮੇਰੇ ਨਾਲ ਉਹ ਕਰਦੀ ਸੀ।
ਹਾਂ।
ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ 11 ਵਜੇ ਆਵਾਂ ਘਰੇ, 10 ਵਜੇ ਆਵਾਂ, 12 ਵਜੇ ਆਵਾਂ, ਉਹਨੇ ਮੇਰੇ ਗੇਟ 'ਤੇ ਆ ਕੇ ਖੜ੍ਹ ਜਾਣਾ ਵਾ।
ਹਾਂ। ਹਾਂ।
ਤੇ ਮੇਰੇ ਨਾਲ ਹੀ ਜ਼ਿਆਦਾਤਰ ਉਹ ਗੱਡੀ 'ਚ ਜਾਂਦੀ ਸੀ। ਤੇ ਮੈਂ ਵੀ ਕਦੀ ਭਰੋਸਾ ਨਹੀਂ ਕੀਤਾ ਵੀ ਬੱਚਿਆਂ ਦੇ ਵੀ ਕਦੇ ਦਵਾਈ ਦੇਣ ਜਾਂ ਨਾ ਦੇਣ।
ਹਾਂ।
ਪਰ ਇੱਕ ਵਾਰੀ ਠੀਕ ਹੋ ਗਈ, ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਸੋਚਿਆ ਵੀ ਹੁਣ ਦਵਾਈ ਜਿਹੜੀ ਆ ਘੱਟ ਕਰ ਦਿੰਦੇ ਆ, ਵੀ ਆਪੇ ਫਰਕ ਪੈ ਜਾਏਗਾ, ਵੀ ਹੁਣ ਤਾਂ ਠੀਕ ਆ।
ਹਾਂ। ਹਾਂ।
ਉਹ ਸਾਡੀ ਥੋੜ੍ਹੀ ਜਿਹੀ ਜਿਹੜੀ ਐਂਡ 'ਤੇ ਲਾਪਰਵਾਹੀ ਆਈ ਆ, ਉਹਦਾ ਕਾਰਨ ਕਰਕੇ ਕੋਈ ਉਹਦੀ ਕਿਸਮਤ ਜਿਹੜੀ ਸਾਥ ਦੇਣੋਂ ਹਟ ਗਈ।
ਹਾਂ। ਹਾਂ।
ਮੇਰੇ ਕੋਲ ਜਿੰਨਾ ਚਿਰ ਰਹੀ, ਦਵਾਈ 'ਤੇ ਰਹੀ।
ਹਾਂ। ਤਾਂ ਇਹ ਵੀ ਜ਼ਰੂਰ ਦੱਸਿਓ ਕਿ ਕਿੰਨੇ ਡੌਗ ਨੇ, ਕਿੱਥੋਂ ਕਿੱਥੋਂ ਲੈ ਕੇ ਆਉਂਦੇ ਨੇ ਲੋਕ? ਲੰਗਰ ਤਾਂ ਬਹੁਤ ਲਾਉਂਦੇ ਨੇ, ਪਰ ਇਹਨਾਂ ਦੇ ਮੰਨ ਲਓ ਜੇ ਕਹਿ ਸਕਦੇ ਬੇਜ਼ੁਬਾਨਾਂ ਵਾਸਤੇ ਕੋਈ ਵੀ ਵੱਖਰਾ ਉਪਰਾਲਾ ਨਹੀਂ ਕਰਦਾ ਕੋਈ।
ਵੇਖੋ ਜੀ, ਲੰਗਰ ਲਾਉਣ ਦਾ ਸਾਡਾ ਕੋਈ ਫਾਇਦਾ ਨਹੀਂ ਆ। ਜਿਹੜੇ ਅਸੀਂ ਰੋਡਾਂ ਤੇ ਲੰਗਰ ਲਾਉਣੇ, ਗੁਰੂ ਘਰ 'ਚ ਲੰਗਰ ਲੱਗਾ ਵਾ, ਜਿਹਨੂੰ ਲੋੜ ਆ ਗੁਰਦੁਆਰੇ ਜਾਵੇ, ਲੰਗਰ ਪ੍ਰਸ਼ਾਦਾ ਛਕੇ। ਜਿਹੜਾ ਅਸੀਂ ਰੋਡਾਂ ਤੇ ਜਾਂ ਮੋੜਾਂ ਤੇ ਲੰਗਰ ਲਾਉਨੇ ਆ ਨਾ, ਤੇ ਰੋਡਾਂ ਮੋੜਾਂ ਤੇ ਲੰਗਰ ਤੇ ਹੀ ਲਾਉਨੇ ਆ, ਪਰ ਸਾਨੂੰ ਬੇਜ਼ਬਾਨ ਵੀ ਦੀਂਹਦੇ ਆ। ਇਹਨਾਂ ਵਾਸਤੇ ਕਿਸੇ ਗੁਰੂ ਘਰ ਦੇ ਬਾਹਰ ਕਿਸੇ ਨੇ ਲੱਸੀ ਨਹੀਂ ਕੋਈ ਰੱਖੀ, ਕਿਸੇ ਨੇ ਕੋਈ ਰੋਟੀ ਨਹੀਂ ਰੱਖੀ। ਗੁਰੂ ਘਰ ਦੇ ਵਿੱਚ ਵੀ ਲੋਕਡਾਊਨ ਦੇ ਵਿੱਚ ਮੈਂ ਵੇਖਿਆ ਸੀ, ਮਤਲਬ ਜਾਣ ਪਛਾਣ ਚੰਗੀ ਸਿਫਾਰਸ਼ ਵਾਲਾ ਕੋਈ 100-150 ਫੁਲਕਾ ਖੜਦਾ ਸੀ। ਦੂਸਰੇ ਬੰਦੇ ਨੂੰ ਜਿਹੜਾ ਵਾ ਪਹਿਲਾ ਨੰਬਰ ਤੇ ਪੁਲਿਸ ਹੀ ਨਹੀਂ ਉੱਥੋਂ ਤੱਕ ਪਹੁੰਚਣ ਦਿੰਦੀ। ਕਈਆਂ ਘਰਾਂ 'ਚ ਤੇ ਮੈਂ ਉਸ ਟਾਈਮ ਪ੍ਰਸ਼ਾਦਾ ਦੇ ਕੇ ਆਉਂਦਾ ਰਿਹਾ। ਤੇ ਇਹਨਾਂ ਬੇਜ਼ਬਾਨਾਂ ਨੂੰ ਕਿਹਨੇ ਪੁੱਛਣਾ ਵਾ? ਇਹਨਾਂ ਵੱਲ ਧਿਆਨ ਜਿਹੜਾ ਵਾ ਕਿਸੇ ਦਾ ਨਹੀਂ, ਨਾ ਤੇ ਸਰਕਾਰ ਦਾ ਵਾ, ਨਾ ਕਿਸੇ ਪ੍ਰਸ਼ਾਸਨ ਦਾ ਵਾ ਤੇ ਨਾ ਕਿਤੇ ਆਮ ਪਬਲਿਕ ਦਾ ਵਾ। ਇੱਥੇ ਰੱਜਿਆਂ ਨੂੰ ਲੋਕ ਰਜਾਉਂਦੇ ਆ। ਹੁਣ ਮੇਰੇ ਕੋਲ ਚਾਰ ਮੈਂ ਇੱਕ ਥਾਂ ਲਿਆਂਦੇ ਸੀ ਚੁੱਕ ਕੇ, ਤੇ ਤਿੰਨ ਮੈਂ ਇੱਥੇ ਬਰਸਾਤ ਪੈਣ ਦੀ ਮੀਂਹ ਦੇ ਵਿੱਚੋਂ ਲਿਆ। ਇੱਕ ਮੇਰੇ ਲਾਗੇ ਘਰ ਲਾਗੇ ਆ, ਉਹਨਾਂ ਨੇ ਵੱਡੇ ਡੌਗ ਨੇ ਉਹਦਾ ਸਿਰ ਮੂੰਹ 'ਚ ਪਾ ਲਿਆ ਤੇ ਉਹਦੇ ਮਤਲਬ ਐਕਸਰੇ ਕਰਾਏ ਮੈਂ ਯੂਨੀਵਰਸਿਟੀਓਂ, ਹੁਣ ਠੀਕ ਆ। ਅੱਠ ਬੱਚੇ ਆ ਮੇਰੇ ਤੋਂ ਤੇ ਤਿੰਨ ਵੱਡੇ ਆ ਜਿਹੜੇ ਮੇਰੇ ਤੋਂ, 10-12 ਮੇਰੇ ਕੋਲ ਵਾ ਮਤਲਬ, ਤੇ ਇੱਕ ਮੇਰੇ ਕੋਲ ਆ ਹੁਣ ਮੈਂ ਲਿਆਂਦੀ ਹੈ ਲੈਬਰਾ ਫਿਰ ਦੁਬਾਰਾ, ਤਕਰੀਬਨ 12-13 ਵਾ। ਤਿੰਨ ਚਾਰ ਮੇਰੇ ਕੋਲ ਇੱਥੇ ਰੋਟੀ ਖਾਣ ਹੀ ਆਉਂਦੇ ਆ, ਉਹ ਰੋਟੀ ਖਾ ਕੇ ਚੱਲ ਜਾਂਦੇ ਸਵੇਰੇ ਸ਼ਾਮ।
ਤਾਂ ਆਹ ਤੋਤੇ ਬਾਰੇ ਵੀ ਜ਼ਰੂਰ ਦੱਸਿਓ ਜਿਹੜਾ ਤੁਹਾਡੇ ਸਿਰ ਤੇ ਬੈਠਾ ਹੈ।
ਤੋਤੇ ਮੇਰੇ ਕੋਲ ਕਿਸੇ ਟਾਈਮ 6 ਸੀ।
ਅੱਛਾ ਜੀ।
ਪਹਿਲਾਂ ਮੈਂ ਦੋ ਲਿਆਂਦੇ, ਜਿਹੜਾ ਇਹਦੇ ਨਾਲ ਦਾ ਸੀ, ਹਾਂ, ਉਹਦੀ ਡੈਥ ਹੋ ਗਈ। ਫਿਰ ਮੈਂ ਦੋ ਲਿਆਂਦੇ, ਉਹ ਉੱਡ ਗਏ। ਫਿਰ ਦੋ ਲਿਆਂਦੇ, ਉਹ ਮਰ ਗਏ। ਹਾਂ। ਤਿੰਨ ਚਾਰ ਮੇਰੇ ਮਰ ਗਏ ਆ, ਦੋ ਮੇਰੇ ਉੱਡ ਗਏ ਆ। ਤੇ ਹੁਣ ਵੀ ਮੇਰੇ ਕੋਲ ਮੌਜੂਦਾ ਜਿਹੜੇ ਆ ਤਿੰਨ ਫੇਰ ਵਾ। ਦੋ ਉੱਥੇ ਪਿੰਜਰੇ 'ਚ ਛੋਟੇ ਬੱਚੇ ਆ, ਉਹ ਕਿਸੇ ਨੇ ਛੱਡ ਤੇ ਸੀ, ਰੱਖੇ ਪਹਿਲਾਂ, ਮੁੜ ਕੇ ਛੱਡ ਤੇ। ਮੈਂ ਕਿਹਾ ਇਹ ਬੋਲਦਾ।
ਇਹ ਬੋਲਦਾ ਵੀ ਆ? ਅੱਛਾ।
ਇਹ ਹਰ ਬੰਦੇ ਦੀ ਗੱਲ ਨੂੰ ਸਮਝਦਾ ਵਾ, ਗੱਲਾਂ ਕਰਦਾ ਵਾ, ਹਾਂ, ਹੁੰਗਾਰਾ ਪੂਰਾ ਦਿੰਦਾ ਵਾ, ਸਮਝਦਾ ਵੀ ਇਹ ਗੱਲ ਨੂੰ, ਤਾਂ ਹੀ ਮੇਰੇ ਪੱਗ ਤੇ ਬੈਠਾ ਆ ਕੇ।
ਹਾਂ। ਤਾਂ ਇਹ ਵੀ ਜ਼ਰੂਰ ਦੱਸਿਓ ਕਿ ਤੁਹਾਡਾ ਪਿਆਰ ਆ ਕਿ ਪਰਿਵਾਰ ਦਾ ਵੀ ਪਰਿਵਾਰ ਆ ਕਿ ਉਹ ਨਫ਼ਰਤ ਕਰਦੇ ਇਹਨਾਂ ਚੀਜ਼ਾਂ ਤੋਂ?
ਵੇਖੋ ਜੀ, ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਡੌਗ ਜਿਹੜੇ ਆ ਉਹਨਾਂ ਤੋਂ ਮੇਰੇ ਪਰਿਵਾਰ ਨੇ ਥੋੜ੍ਹੀ ਜਿਹੀ ਚਿਰ ਨਫ਼ਰਤ ਕੀਤੀ ਸੀ, ਪਰ ਮੇਰੇ ਬੇਟੇ ਨੇ, ਮੇਰੇ ਭਤੀਜੇ ਨੇ ਤੇ ਮੈਂ ਅੱਜ ਵੀ ਅਸੀਂ ਇਹਨਾਂ ਦਾ ਕੋਈ ਲੀੜਾ ਕੱਪੜਾ ਜਿਹੜਾ ਲਿਬੜਿਆ ਹੁੰਦਾ, ਉਹ ਅਸੀਂ ਧੋਂਦੇ ਆ, ਝੂਠ ਨਹੀਂ ਮਾਰਨਾ। ਬਾਕੀ ਆ ਵੀ ਪਰਿਵਾਰ ਰੋਟੀ ਪਾਉਂਦਾ ਹੁਣ, ਰੋਟੀ ਬਣਾਉਂਦੇ ਆ, ਪਾਉਂਦੇ ਆ। ਬਾਕੀ ਜਨਾਨੀਆਂ ਦਾ ਤੁਹਾਨੂੰ ਪਤਾ ਫਰਕ ਹੁੰਦਾ, ਕਿਉਂਕਿ ਉਹਨਾਂ ਨੇ ਕੋਈ ਦੁੱਖ ਸੁੱਖ ਨਹੀਂ ਇੰਨਾ ਵੇਖਿਆ ਹੁੰਦਾ। ਬੰਦੇ ਨੇ ਬਾਹਰ ਅੰਦਰ ਰਹਿਣਾ, ਉਹਨੂੰ ਪਤਾ ਸਾਰਾ ਹੁੰਦਾ ਵੀ ਕੀ ਬੇਜ਼ਬਾਨੇ ਦੇ ਨਾਲ ਲੋਕ ਕਿਹੋ ਜਿਹਾ ਵਰਤੀਵਾ ਕਰਦੇ, ਤੁਸੀਂ ਵੀ ਵੇਂਹਦੇ ਹੀ ਹੋ। ਪਰ ਆਪਾਂ ਤੇ ਇੱਕ ਚੀਜ਼ ਰੱਖੀ ਆ ਕਿ ਆਪਾਂ ਪਰਿਵਾਰ ਛੱਡ ਦਾਂਗੇ ਪਰ ਡੌਗ ਨਹੀਂ ਛੱਡਣੇ।
ਅੱਛਾ। ਹਾਂ। ਤੇ ਇਹਨਾਂ ਦੀ ਦਵਾਈ ਬੂਟੀ ਕੋਈ ਟੀਕਾ ਟੂਕਾ ਵੀ ਲੈ ਕੇ ਆਉਂਦੇ ਜੀ, ਫਿਰ ਕਿੱਥੋਂ ਦਵਾਈ ਦਾ ਕਿੱਦਾਂ ਸਰਦਾ ਫਿਰ?
ਉਹ ਮੈਂ ਆਪਣੀ ਕਮਾਈ ਚੋਂ। ਹਾਂ। ਹੁਣ ਵੀ ਮੈਂ ਇਹਨਾਂ ਦੇ 20 ਦਿਨ ਪਹਿਲਾਂ ਟੀਕੇ ਲਾਏ ਆ ਬਿਮਾਰੀ ਵਾਲੇ, ਤੇ ਹੁਣ ਮੈਂ ਵੀ ਜਿਹੜੇ ਟੀਕੇ 20 ਦਿਨਾਂ ਬਾਅਦ ਲੱਗਣੇ, ਉਹ ਮੈਂ ਕੱਲ੍ਹ ਯੂਨੀਵਰਸਿਟੀ ਲੁਧਿਆਣੇ ਲਿਆਂਦੇ ਆ। ਅੱਛਾ। ਹੁਣ ਫੇਰ ਲਵਾ ਦੇਣੇ ਆ। ਕੀੜੇ ਵਾਲੀ ਦਵਾਈ ਇਹਨਾਂ ਨੂੰ ਪਹਿਲਾਂ ਪਿਆਈ ਆ। ਹਾਂ। ਬਾਕੀ ਹੁਣ ਉਹ ਜਿਹੜੀ ਅੰਦਰ ਪਰਲੇ ਬੰਨੇ ਤੁਸੀਂ ਇੱਕ ਵੇਖੀ ਸੀ ਡੌਗ ਵੱਡੀ, ਉਹਦੀ ਸਕਿਨ ਦੇ ਵਿੱਚ ਥੋੜ੍ਹੀ ਜਿਹੀ ਕਮੀ ਆ। ਹਾਂ। ਤੇ ਉਹਦੀ ਹੁਣ 600-700 ਦੀ ਕੱਲ੍ਹ ਦਵਾਈ ਲਿਆਂਦੀ ਆ। ਮੈਂ ਇਹਨਾਂ ਨੂੰ ਅਵਾਰਾ ਥੋੜ੍ਹੀ ਛੱਡਦਾ ਵਾ। ਮੈਂ ਪਰਲੇ ਬੰਨੇ ਦੁਕਾਨ ਦੇ ਵਿੱਚ ਹਾਲ ਜਿਹਾ, ਸਵੇਰੇ ਉੱਥੇ ਛੱਡ ਦੇਣੇ ਆ, ਰਾਤ ਨੂੰ ਮੇਰੀ ਇੱਥੇ ਦੁਕਾਨ 'ਚ ਆ, ਕੁਝ ਮੇਰੇ ਘਰੇ ਹੁੰਦੇ ਆ। ਕਿ ਮਤਲਬ ਮੈਂ ਆਪਣੇ ਪੂਰੇ ਨਿਗਰਾਨੀ 'ਚ ਤੇ ਕੰਟਰੋਲ 'ਚ ਰੱਖੇ ਆ। ਬਾਕੀ ਖਾਣਾ ਮੈਂ ਇਹਨਾਂ ਨੂੰ ਜਿਹੜਾ ਵਾ, ਝੂਠ ਨਹੀਂ ਮਾਰਨਾ, ਪਹਿਲਾਂ ਮੈਂ ਮੀਟ ਮਾਟ ਪਾਉਣਾ, ਹੁਣ ਠੰਡ ਘਟ ਗਈ ਆ। ਹਾਂ। ਤੇ ਹੁਣ ਮੈਂ ਇਹਨਾਂ ਨੂੰ ਜਿਹੜਾ ਵਾ ਦੁੱਧ, ਦਹੀਂ, ਹਾਂ। ਦਹੀਂ ਤੇ ਦੁੱਧ ਤੇ ਰੋਟੀ। ਹਾਂ। ਤੇ ਸਾਡੇ ਘਰ ਦੇ ਵਿੱਚ ਇਹ ਚੀਜ਼ਾਂ ਬਣਦੀਆਂ ਨਹੀਂ ਆ। ਹਾਂ। ਇਸ ਕਰਕੇ ਪਹਿਲਾਂ ਇਹਨਾਂ ਨੂੰ ਮੈਂ ਬਾਹਰ ਅੰਦਰ ਜਿਹੜਾ ਪਾਉਣਾ ਸਾਂ, ਦੁਕਾਨ ਤੇ ਪਾ ਦਿੰਦਾ। ਹੁਣ ਇੱਕ ਗਰਮੀ ਦਾ ਮੌਸਮ ਹੋ ਗਿਆ ਵਾ, ਹੁਣ ਇਹਨਾਂ ਨੂੰ ਲੱਸੀ, ਦਹੀਂ ਤੇ ਰੋਟੀ ਤੇ ਜਾਂ ਦਲੀਆ, ਇਹ ਚੀਜ਼ਾਂ ਮੈਂ ਪਾਉਣਾ। ਬਾਕੀ ਦਵਾਈ ਦਾਰੂ ਮੈਂ ਆਪਣੇ ਟਾਈਮ ਨਾਲ ਇਹਨਾਂ ਨੂੰ ਕਰਵਾਉਣਾ ਰਹਿੰਦਾ ਵਾ ਸਮੇਂ ਸਮੇਂ ਨਾਲ। ਪਰ ਮੈਂ ਕਰਦਾ ਆਪਦੀ ਕਮਾਈ ਚੋਂ ਹੀ ਆ, ਮੈਂ ਕਿਸੇ ਕੋਲੋਂ ਕੋਈ ਮੇਰੀ ਹੈ ਨਹੀਂ ਆ ਵੀ ਮਤਲਬ ਮੈਂ ਕਿਸੇ ਤੋਂ ਲੈਣਾ ਜਾਂ ਮੈਨੂੰ ਕੋਈ ਦਿੰਦਾ।
ਤਾਂ ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ, ਚਾਹੀਦਾ ਨਹੀਂ ਸਾਰਿਆਂ ਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ ਇਹਨਾਂ ਦੀ ਵੀ ਪਾਲਣਾ ਕਰਨੀ ਚਾਹੀਦੀ ਹੈ?
ਵੇਖੋ ਜੀ, ਜਿਹੜਾ ਅਸੀਂ ਆਹੁੰਦੇ ਨਾ ਦਸਵੰਧ, ਦਸਵਾਂ ਹਿੱਸਾ ਦਸਵੰਧ ਕਿਹਾ ਜਾਂਦਾ ਵਾ। 100 ਦੇ ਮਗਰ 10 ਰੁਪਈਏ ਜਿਹੜੇ ਤੁਹਾਨੂੰ ਆ, ਉਹ ਚੰਗੇ ਬੰਨੇ ਲਾਉਣੇ ਚਾਹੀਦੇ ਆ। ਪਰ ਦਸਵੰਧ ਜਿਹੜਾ ਤੇ ਦਸਵਾਂ ਹਿੱਸਾ ਜਿਹਨੂੰ ਕਹਿੰਦੇ ਆ ਨਾ, ਉਹ ਸਿਰਫ ਲੋੜਵੰਦ ਤੇ ਬੇਜ਼ਬਾਨ ਵਾਸਤੇ ਹੁੰਦਾ। ਪਰ ਹੁਣ ਲੋਕਾਂ ਨੇ ਕੰਮ ਉਲਟ ਗੰਗਾ ਚਲਾਉਂਦੇ ਆ ਕਿ ਚਾਰ ਪੰਜ ਬੰਦੇ ਰਲਦੇ ਆ, ਉਹ ਪਹਿਲਾਂ ਉਗਰਾਹੀ ਕਰਦੇ ਆ, ਫਿਰ ਉਹ ਲੰਗਰ ਲਾਉਂਦੇ ਆ, ਫਿਰ ਉਹਨਾਂ ਦੇ ਮੇਰੇ ਵਰਗਿਆਂ ਦੇ 7-7 ਦਿਨ ਫਰਿੱਜ ਦੇ ਵਿੱਚੋਂ ਦਾਲ ਹੀ ਨਹੀਂ ਮੁੱਕਦੀ, ਕਿਉਂਕਿ ਉਹਨਾਂ ਨੇ ਅਗਾੜੀ ਜ਼ਿੰਮੇਵਾਰ ਬਣ ਕੇ ਲਾਇਆ ਹੁੰਦਾ, ਇਸ ਕਰਕੇ ਨਹੀਂ ਮੁੱਕਦੀ। ਮੈਂ ਵੀ ਲੰਗਰ ਲਾਉਣਾ ਸਾਲ ਬਾਅਦ, ਮੈਂ ਬੰਦ ਕਰਤਾ। ਮੈਂ ਆਪਣੀ ਦੁਕਾਨ 'ਚ ਸਾਲ ਬਾਅਦ ਲੰਗਰ ਲਾਉਣਾ, ਹੁਣ ਮੈਂ ਬੰਦ ਕਰਤਾ ਵੀ ਜਿਹੜਾ ਮੈਂ ਸਾਲ ਬਾਅਦ ਜੋ ਲੰਗਰ ਲਾਉਣਾ ਤੇ ਜਿਹੜੇ ਆ 12 ਡੌਗ ਰੱਖੇ ਆ, ਇਹਨਾਂ ਦੀ ਹੁਣ ਤਿੰਨ ਟਾਈਮ ਮੇਰੀ ਰੋਟੀ ਘਰੋਂ ਆਉਣੀ ਆ। ਇਹਨਾਂ ਨੂੰ ਖਵਾਓ ਬੇਜ਼ਬਾਨਾਂ ਨੂੰ। ਜਿਹੜਾ ਹੁਣ ਲੰਗਰ ਆਪਾਂ ਰੋਡ ਤੇ ਲਾਉਂਦੇ ਆ, ਤੇ ਮੰਨ ਲਓ ਤੁਸੀਂ ਜਾਂ ਮੈਂ ਰੋਡ ਤੇ ਜਾਂਦੇ ਆ, ਕੀ ਆਪਾਂ ਘਰੋਂ ਭੁੱਖੇ ਆਏ ਆ? ਹਰ ਬੰਦਾ ਰੋਟੀ ਖਾ ਕੇ ਘਰੋਂ ਨਿਕਲਦਾ। ਤੇ ਜਿਹੜਾ ਰੋਡਾਂ ਤੇ ਆਪਾਂ ਲੰਗਰ ਲਾਉਂਦੇ ਆ, ਕਈਆਂ ਥਾਵਾਂ ਤੇ ਤੇ ਉਹਨਾਂ ਨੇ ਪੂੜੀਆਂ, ਛੋਲੇ, ਬ੍ਰੈਡ, ਕਈ ਕੁਝ ਲਾਉਂਦੇ ਲੋਕ। ਪਰ ਉਹ ਲੰਗਰ ਸਾਰੇ ਬੰਦ ਕਰਕੇ ਹਰ ਬੰਦਾ ਸੋਚੇ ਨਾ ਕਿ ਅਸੀਂ ਬੇਜ਼ਬਾਨ ਦੀ ਸੇਵਾ ਕਰਨੀ ਆ। ਗਾਵਾਂ ਵੇਖੋ ਕਿੰਨੀਆਂ ਅਵਾਰਾ ਫਿਰਦੀਆਂ। ਹੁਣ ਆਹ ਗਰਮੀਆਂ ਆ ਗਈਆਂ, ਇੱਥੇ ਟੱਬ ਭਰਿਆ ਹੁੰਦਾ, ਕਾਫੀ ਗਾਵਾਂ ਪਾਣੀ ਪੀ ਕੇ ਜਾਂਦੀਆਂ। ਅੱਛਾ। ਫਿਰ ਅਸੀਂ 10-20 ਕਿਲੋ ਇੱਥੇ ਪੱਠੇ ਵੀ ਰੱਖ ਦਿੰਦੇ ਹਾਂ। ਤੁਸੀਂ ਗਰਮੀਆਂ ਨੂੰ ਆਇਓ, ਇੱਥੇ ਪਾਣੀ ਦਾ ਟੱਬ ਭਰਿਆ ਹੁੰਦਾ ਮੇਰੀ ਦੁਕਾਨ ਦੇ ਬਾਹਰ। ਅੱਛਾ। ਬਾਕੀ ਇਹ ਆ ਵੀ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਨੂੰ ਜ਼ਰੂਰਤ ਵਾ ਇਸ ਚੀਜ਼ ਵੱਲ ਧਿਆਨ ਦੇਣ ਦੀ। ਤੇ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ, ਹਰ ਪਿੰਡ ਦੇ ਵਿੱਚ 10 ਤੋਂ 20 ਡੌਗ ਜਿਹੜੇ ਆ, ਉਹ ਤੁਰੇ ਫਿਰਦੇ ਆ। ਇੱਕ ਲੋਕੀ ਕਹਿ ਦਿੰਦੇ ਆ ਡੌਗ ਲੋਕਾਂ ਨੂੰ ਵੱਢਦੇ ਆ।
ਤੇ ਜੇ ਡੌਗ ਵੱਢਦੇ ਆ ਤੇ ਉਹਨਾਂ ਦਾ ਇੱਕ ਪੰਚਾਇਤੀ ਜ਼ਮੀਨ ਜਿਹੜੀ ਆ, ਉਹਦੇ ਵਿੱਚ ਇਹਦਾ 10-20 ਮਰਲੇ ਜਗ੍ਹਾ ਲੈ ਕੇ ਇਹਦਾ ਉੱਥੇ ਸਾਰੇ ਡੌਗ ਪਿੰਡ 'ਚ ਜਿੰਨੇ ਵੀ ਅਵਾਰਾ ਫਿਰਦੇ ਆ, ਉੱਥੇ ਸ਼ਿਫਟ ਕੀਤੇ ਜਾਣ, ਰੱਖੇ ਜਾਣ। ਔਰ ਉਹਨਾਂ ਨੂੰ ਸਾਰੇ ਪਿੰਡ 'ਚ ਪਿੰਡ ਦੀ ਪੰਚਾਇਤ ਵੱਲੋਂ ਹਦਾਇਤ ਕੀਤੀ ਜਾਵੇ ਵੀ ਇਹਨਾਂ ਨੂੰ ਰਾਸ਼ਨ ਪਾਣੀ, ਦੁੱਧ ਪਾਣੀ ਪਾਓ, ਨਾਲੇ ਪਿੰਡ ਦਾ ਭਲਾ, ਨਾਲੇ ਬੇਜ਼ਬਾਨਾਂ ਦਾ ਪੇਟ ਭਰੂ, ਕਿ ਨਹੀਂ ਆ?
ਹਾਂ, ਬਿਲਕੁਲ।
ਤੇ ਐ ਆ ਨਹਾਉਂਦੀ ਫਿਰੇ ਤੀਰਥਾਂ ਤੇ, ਤੇਰੇ ਅੰਦਰੋਂ ਮੈਲ ਨਾ ਜਾਵੇ। ਮੰਦਰਾਂ ਮਸੀਤਾਂ ਦੇ ਵਿੱਚ ਅਸੀਂ ਜਾਂਦੇ ਆ, ਪਰ ਸਿੱਖਦੇ ਕੀ ਆ? ਸਿੱਖਣਾ ਵੀ ਤਾਂ ਕੋਈ ਚਾਹੀਦਾ ਨਾ। ਮੰਦਰ ਮਸੀਤ ਜਾਣ ਦਾ ਤੇ ਫਾਇਦਾ ਤਾਂ ਵਾ ਕਿ ਜੇ ਸਾਨੂੰ ਕੋਈ ਸਿੱਖਣ ਨੂੰ ਕੁਝ ਮਿਲੇ। ਤੁਸੀਂ ਕਿਸੇ ਗੁਰੂ ਘਰ ਚਲ ਜਾਓ, ਮੈਂ ਇਹ ਨਹੀਂ ਆਂਹਦਾ, ਕਿਤੇ ਵੀ ਇਹਨਾਂ ਦੇ ਬੇਜ਼ਬਾਨਿਆਂ ਵਾਸਤੇ ਕੋਈ ਕੂੰਡਾ ਲੱਸੀ ਦਾ ਭਰਿਆ ਮੈਨੂੰ ਦਿਖਾ ਦਿਓ। ਹੈਗਾ? ਤੁਸੀਂ ਵੇਖਿਆ ਕਦੀ ਕੋਈ 10-12 ਪ੍ਰਸ਼ਾਦੇ ਕਿਸੇ ਲੰਗਰ ਤੇ ਬਾਹਰ ਬਾਬਿਆਂ ਨੇ ਸੁੱਟੇ ਆ ਵੀ ਇਹ ਡੌਗ ਖਾ ਲੈਣਗੇ? ਇਹ ਤੇ ਜ਼ਰੂਰ ਵੇਖਿਆ ਹੋਊਗਾ ਵੀ ਉਹ ਰੋਟੀ ਜਿਹੜੀ ਵੱਧ ਜਾਂਦੀ ਆ, ਉਹ ਪ੍ਰਸ਼ਾਦੇ ਭੋਰ ਕੇ, ਸੁਕਾ ਕੇ ਤੇ ਡੰਗਰਾਂ ਵਾਲਿਆਂ ਨੂੰ ਵੇਚੇ ਜ਼ਰੂਰ ਜਾਂਦੇ ਆ, ਪਰ ਇਹਨਾਂ ਨੂੰ ਪਾਏ ਨਹੀਂ ਜਾਂਦੇ।
ਜਦੋਂ ਕਿ ਰੋਟੀ ਵੀ ਇਸੇ ਕਰਕੇ ਇਨਸਾਨ ਨੂੰ ਮਿਲੀ ਆ, ਇਸ ਦਰਵੇਸ਼ ਦਾ ਕਰਕੇ।
ਦੇਖੋ ਜੀ, ਸਾਡਾ ਪਿਓ ਦਾ ਨਾਨਾ ਸੀ, 120 ਸਾਲ ਦਾ ਹੋ ਕੇ ਮਰਿਆ। ਉਹ ਕਹਿੰਦਾ ਹੁੰਦਾ ਸੀ ਵੀ 1.25 ਮਣ ਪੱਕਾ ਰਿਜ਼ਕ ਜਿਹੜਾ ਰੱਬ ਨੇ ਕੁੱਤੇ ਨੂੰ ਦਿੱਤਾ ਸੀ। ਚਲੋ ਅਸੀਂ ਤਾਂ ਆਪਣੇ ਪਿਓ ਦੇ ਨਾਨੇ ਕੋਲ ਇਹ ਗੱਲ ਸੁਣੀ ਆ, ਸਾਨੂੰ ਐਡਾ ਅਸੀਂ ਗਿਆਨੀ ਨਹੀਂ ਆ, ਵੀ ਰਿਜ਼ਕ ਜਿਹੜਾ ਰੱਬ ਨੇ ਕੁੱਤੇ ਨੂੰ ਦਿੱਤਾ ਹੈ। ਤੇ ਜਿਹੜੀ ਧਰਤੀ ਤੇ ਇਨਸਾਨ ਜਿਹੜਾ ਪੈਦਾ ਹੋਇਆ, ਉਹ ਮੰਗ ਕੁੱਤੇ ਨੇ ਕੀਤੀ ਕਿ ਮੈਨੂੰ ਮਾਨਸ ਦੇ ਦੇ, ਇਹ ਪਕਾਵੇ ਖਵਾਵੇ ਤੇ ਮੈਨੂੰ ਇਹ ਬੁਰਕੀ ਪਾਵੇਗਾ ਤੇ ਮੈਨੂੰ ਬੁਰਕੀ ਦੇ ਨਾਲ ਵੀ ਜਿਹੜਾ ਵਾ ਸੰਤੋਖ ਹੋਏਗਾ, ਸਬਰ ਹੋਏਗਾ। ਪਰ ਅੱਜ ਡੌਗ ਨੂੰ ਤੇ ਅੱਜ ਵੀ ਸਬਰ ਵਾ, ਭਾਵੇਂ ਉਹ ਭੁੱਖਾ ਵਾ, ਭਾਵੇਂ ਉਹ ਰੱਜਿਆ, ਪਰ ਬੰਦੇ ਦਾ ਜਿਹੜਾ ਸਬਰ ਵਾ ਟੁੱਟ ਚੁੱਕਾ ਵਾ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ।
ਓਕੇ ਜੀ, ਧੰਨਵਾਦ।
ਤਾਂ ਇਹ ਸਨ ਸਰਬਜੀਤ ਸਿੰਘ, ਜਿਨ੍ਹਾਂ ਦਾ ਇੱਕ ਵੱਖਰਾ ਹੀ, ਕਹਿੰਦੇ ਨੇ ਇਨਸਾਨ ਨੂੰ ਹਰ ਕਿਸਮ ਦਾ ਨਸ਼ਾ ਹੁੰਦਾ ਹੈ, ਪਰ ਇਹਨਾਂ ਨੂੰ ਇੱਕ ਸੇਵਾ ਕਰਨ ਦਾ ਨਸ਼ਾ ਹੈ। ਬੇਸਹਾਰਾ ਬੇਜ਼ਬਾਨ ਕੁੱਤਿਆਂ ਦਾ ਇਲਾਜ ਵੀ ਕਰਾਉਂਦੇ ਨੇ ਤੇ ਉਹਨਾਂ ਨੇ ਕਿਹਾ ਕਿ ਅਕਸਰ ਲੁਧਿਆਣਿਓਂ ਦਵਾਈ ਵੀ ਲੈ ਕੇ ਆਉਂਦੇ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ। ਤਾਂ 12-13 ਜਿਹੜੇ ਡੌਗ ਇਹ ਸਾਂਭਦੇ ਨੇ, ਤਾਂ ਤਿੰਨ ਜਿਹੜੇ ਤੋਤੇ ਨੇ ਇਹਨਾਂ ਨੇ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਇਹ ਉਪਰਾਲਾ ਕਿਹੋ ਜਿਹਾ ਲੱਗਾ। ਤੁਸੀਂ ਦੇਖਦੇ ਰਹੋ Punjab news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।